ਜ਼ੋਰ ਲੱਗ ਰਿਹਾ ਹੈ, ਸਮਾਂ ਬੀਤ ਰਿਹਾ ਹੈ, ਘੜੀ ਦੀਆਂ ਸੂਈਆਂ ਟਿਕ ਟਿਕ।
ਏ ਬੱਲੇ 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 ਬੱਲੇ, ਗੱਬਰ ਸੋਨ ਵਾਲਿਆ, ਥੋੜੀ ਰੇਸ ਖੋਲ ਮੇਰੇ ਵੀਰ। ਬੱਬਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੱਟ ਮਿੱਤਰੋ। ਰਾਜੇ ਕੇਲੇ ਅੱਤ ਦਾ ਵੀ ਸਿਰਾ ਹੋ ਗਿਆ, ਅੱਜ ਝੜ ਗਈ ਸਰੀਰ ਨਾਲੋਂ ਕੰਡ ਮਿੱਤਰੋ। ਉਹ ਬੱਲੇ ਬੱਲੇ, ਸਿਮਰ ਰਈਏ ਵਾਲੀ, ਸਿਮਰ ਤੇ ਸਿਮਰ ਤੇ ਸੰਦੀਪ, ਸਿਮਰ ਤੇ ਸੰਦੀਪ। ਚੰਗਾ ਲਾਲੀ ਕਿਵੇਂ ਵਿਖਾਈ ਰੰਗਾ, ਕੁੱਟੀਆਂ ਲਾਉਣ ਵਾਲੇ ਮੰਗਾ ਦਾਦੀ ਮਹਿੰਦਰ ਕੌਰ ਦੀਆਂ ਮੈਨੂੰ ਫੇਰ ਇਹ ਆ ਸਿਮਰਨ ਰਈਏ ਵਾਲੀ, ਬਿਆਸ ਦੇ ਇਲਾਕੇ ਦੀ ਖਿਡਾਰਨ, ਬਿਆਸ ਦੇ ਇਲਾਕੇ ਦੀ ਖਿਡਾਰਨ ਸਿਮਰਨ। ਬੱਲੇ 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 ਬੱਲੇ, ਇੱਥੇ ਕਬੱਡੀ ਕਬੱਡੀ ਕਬੱਡੀ, ਮੇਲਾ ਗੂੰਜ ਉੱਠਿਆ, ਮੇਲਾ ਤਾੜੀ ਮਾਰੇ।
ਕਹਿੰਦੇ ਨੇ ਕਬੱਡੀ ਦੇ ਵਿੱਚ ਇਹਨੂੰ ਚਾਰ ਤਿਆਰ ਬਰ ਤਿਆਰ ਨੇ। ਕਪੂਰਥਲਾ ਤੇ ਅੰਮ੍ਰਿਤਸਰ ਦੀ ਟੱਕਰ ਸਿਰੇ ਦੀ ਹੋਈ ਹੈ। ਹੁਣ ਦੇਖਦੇ ਹਾਂ ਮੁਕਾਬਲਾ, ਮੁਕਾਬਲਾ ਕਿਹਦੇ ਨਾਲ ਹੋਵੇਗਾ। ਕੱਲ ਸਮੇਂ ਤੇ ਤੀਹ ਸਕਿੰਟ ਬੀਤਾ ਸਮਾਂ, ਜੱਫਾ ਮੁਕਾਬਲਾ।
ਏ ਬੱਲੇ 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 ਬੱਲੇ।
ਜ਼ੋਰ ਬੜਾ ਲੱਗਦਾ ਹੈ, ਕਬੱਡੀ ਖੇਡਣੀ ਬਹੁਤ।
ਕਿ ਧੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ, ਸਦਾ ਖੈਰ ਮੰਗਦੀਆਂ ਬਾਬਲ ਦੇ। ਆਹ ਦੇਖੋ ਜਿੱਤ ਗਈ ਕੁੜੀ ਲੋਕਾਂ ਦਾ ਕਾਫੀ ਨੇ ਨਹੀਂ ਰੇਡ ਦੇ ਗੱਬਰ ਦੂਜਾ ਮੈਚ ਚਲਾ ਰਹੇ। ਸੋਲਾਂ ਸੌ ਦੀ ਕਬੱਡੀ ਆ ਮੇਰੇ ਫਤਿਹ ਜੇ ਲੋਟਾਂ ਦਾ ਮੀਂਹ। ਗੁਰਮੀਤ ਸਿੰਘ ਜੀ ਮੁਰਸ਼ੀ ਸਾਹਿਬ ਐਨ ਗੱਲਾਂ ਟਿਕਾਣੇ ਲੱਗ ਗਿਆ, ਇਤਿਹਾਸ ਬਣ ਗਿਆ ਕਬੱਡੀ ਦੇ ਇਲਾਕੇ ਵਿੱਚ। ਸੋਲਾਂ ਸੌ, ਸੋਲਾਂ ਸੌ, ਸੋਲਾਂ ਸੌ, ਬੱਲੇ ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ, ਆਹ ਮੇਲਾ ਬਣ ਗਿਆ। ਤਾੜੀ ਮਾਰ ਦੋ। ਇਧਰੋਂ ਪੈ ਗਿਆ ਸੌ, ਇਧਰੋਂ ਪੈ ਗਿਆ ਛੱਬੀ ਸੌ, ਛੱਬੀ ਸੌ। ਕਬੱਡੀ ਕਬੱਡੀ, ਆ ਮੇਰਾ ਫਤਿਹ, ਆ ਮੇਰਾ ਫਤਿਹ, ਛੱਬੀ ਸੌ, ਛੱਬੀ ਸੌ, ਛੱਬੀ ਸੌ।
ਵਾਲੀ ਨੂੰ ਟੱਕ। ਹੁਣ ਦੇਖਦੇ ਹਾਂ, ਹੁਣ ਹੁਣ ਗੋਪੀ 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 ਲਾ ਦੇ ਜੱਫਾ। ਹੁਣ ਦੇਖਦੇ ਹਾਂ ਬੱਲੇ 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 ਬੱਲੇ। ਕੀਤਾ ਹੋਇਆ ਸਮਾਂ, ਕੈਂਚੀ ਮਾਰੀ ਹੈ। ਕਹਿੰਦੇ ਬਹੁਤ ਹੱਡੀਆਂ ਦਾ ਜ਼ੋਰ ਲੱਗਦਾ ਹੈ, ਸਭ ਤੋਂ ਵੱਧ ਖਤਰਨਾਕ ਦਾਅ ਹੁੰਦਾ ਹੈ ਕਬੱਡੀ ਦਾ, ਕੈਂਚੀ ਲੱਗਦੀ ਹੈ। ਤਾੜੀਆਂ ਜ਼ੋਰਦਾਰ ਮਾਰ ਕੇ ਹੌਸਲਾ ਅਫਜ਼ਾਈ ਜ਼ਰੂਰ।
ਦਾ ਸ਼ੋ ਮੈਚ ਆ, ਮਾਝੇ ਦੀ ਤੇ ਮਾਲਵੇ ਦੀ ਟੀਮ ਆ। ਇਹ ਦੋਵੇਂ ਟੀਮਾਂ ਮੈਦਾਨ ਵਿੱਚ ਪਲੀਜ਼ ਰਿਪੋਰਟ ਕਰਨਾ। ਮਾਝੇ ਦੇ ਮਾਲਵਾ ਮੈਚ ਤੇ ਹਰਪ੍ਰੀਤ ਕੌਰ ਜੀ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਨਿਰਮਲ ਸਿੰਘ, ਸਾਬਕਾ ਸਰਪੰਚ ਪਿੰਡ ਆਲੇਵਾਲਾ।
ਜਿਹੜਾ ਅੱਜ ਸਾਲਾਨਾ ਜੋੜ ਮੇਲੇ ਹੋਏ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਸਾਡੇ ਪਿੰਡ ਦੀ ਪ੍ਰਬੰਧਕ ਕਮੇਟੀ ਤੇ ਸਮੂਹ ਇਲਾਕਾ ਨਿਵਾਸੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਖਵਾਜਾ ਪੀਰ ਦੀ ਯਾਦ ਵਿੱਚ ਤੇ ਉਹਦਾ ਧੰਨਵਾਦ ਕਰਨ ਵਾਸਤੇ, ਕਿਉਂਕਿ ਸਾਡੀਆਂ ਫਸਲਾਂ ਦਾ ਹਰ ਸਾਲ ਨੁਕਸਾਨ ਹੁੰਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਦਾ ਸਦਕਾ ਪਿਛਲੇ ਸਾਲ ਸਾਡੀ ਫਸਲ ਬਚ ਗਈ ਆ। ਇਸ ਸਾਲ ਵੀ ਅਸੀਂ ਆਸ ਕਰਦੇ ਹਾਂ ਕਿ ਗੁਰੂ ਸਾਹਿਬ ਕਿਰਪਾ ਕਰਨਗੇ, ਸਾਡੀ ਫਸਲ ਤੇ ਮਿਹਰ ਭਰਿਆ ਹੱਥ ਰੱਖਣਗੇ। ਉਹਨਾਂ ਦਾ ਧੰਨਵਾਦ ਕਰਨ ਵਾਸਤੇ ਅਸੀਂ ਇਸ ਵਾਰ ਤਿੰਨ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀ, ਜਿਨ੍ਹਾਂ ਦੇ ਭੋਗ ਸੰਪੂਰਨ ਹੋਏ ਹਨ।
ਉਸ ਤੋਂ ਉਪਰੰਤ ਕਬੱਡੀ ਦਾ ਮੈਚ ਹੋਇਆ। ਰਾਗੀ ਢਾਡੀਆਂ ਨੇ ਗੁਰੂ ਸਾਹਿਬ ਦਾ ਹਰਜਸ ਗਾਇਆ। ਆਈ ਹੋਈ ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਆਪਣੇ ਕਾਰੋਬਾਰ ਛੱਡ ਕੇ ਤੇ ਇਹ ਕਾਰਜ ਨੂੰ ਸਿਰੇ ਚੜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਅੱਜ ਪਿੰਡ ਆਲੇ ਵਾਲੇ ਤੇ ਜੁੜੇ ਆ। ਆ ਖਿਡਾਰਨ ਤੁਹਾਨੂੰ ਦੱਸਣਗੇ ਵੀ ਕਿੱਦਾਂ ਦਾ ਪਿੰਡ ਵਾਲੇ ਨੇ ਮਾਣ ਕੀਤਾ, ਇਲਾਕੇ ਨੇ, ਆਲੇ ਵਾਲੇ ਨੇ, ਫੱਤੇ ਵਾਲੇ ਨੇ, ਮੱਲਾ ਵਾਲੇ ਨੇ, ਕਾਵਣ ਵਾਲੇ ਨੇ ਵੱਧ ਕਰਦੇ। ਮੇਰਾ ਨੰਬਰ ਭੁੱਲ ਗਏ ਕਰਾ।
ਅੰਮ੍ਰਿਤਸਰ ਦੇ ਨੰਬਰ ਨੇ ਬੱਤੀ ਤੇ ਕਪੂਰਥਲਾ ਦੇ ਸਾਢੇ ਛੱਤੀ। ਕਪੂਰਥਲਾ ਦੀ ਟੀਮ ਜਿੱਤੀ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਲੜਕੀਆਂ ਦਾ।
ਹਾਂ,
ਦੇਖੋ, ਹੌਸਲਾ ਅਫਜ਼ਾਈ ਬੜੀ ਵੱਡੀ ਚੀਜ਼ ਹੁੰਦੀ ਹੈ।
ਚਲੋ, ਸਾਡੇ ਨਾਲ ਨਿਰਮਲ ਸਿੰਘ ਜੀ ਸਰਪੰਚ ਵੀ ਇਹ ਸਾਰੇ ਬਾਬਾ ਖਵਾਜਾ ਖੇਡ ਜੀ ਪ੍ਰਬੰਧਕ ਕਮੇਟੀ ਨਾਲ ਆ ਸਾਰੇ, ਆਜੋ ਵੀਰ। ਤੇ ਲੜਕੇ ਨੂੰ ਆਪਾਂ ਪੁੱਛਾਂਗੇ ਵੀ ਤੁਸੀਂ ਪਿੰਡੋਂ ਪਿੰਡ ਖੇਡ ਕੇ ਜਾਂਦੇ ਹੋ, ਕਿੰਨਾ ਕੁ ਪਿਆਰ ਸਤਿਕਾਰ ਮਿਲਿਆ, ਇੱਕ ਵਾਰੀ ਦੱਸਣਗੇ ਮਾਈਕ ਤੇ।
ਮੇਰੇ ਵੱਲੋਂ ਪਹਿਲਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਥੇ ਮੈਚ ਖੇਡ ਕੇ ਬਹੁਤ ਵਧੀਆ ਲੱਗਾ, ਤੁਸੀਂ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਇਸੇ ਤਰ੍ਹਾਂ ਹੀ ਅੱਗੇ ਤੁਸੀਂ ਕੁੜੀਆਂ ਦੇ ਟੂਰਨਾਮੈਂਟ ਕਰਾਉਂਦੇ ਰਹੋ, ਜਿਵੇਂ ਇਸ ਤਰ੍ਹਾਂ ਤੁਸੀਂ ਮਤਲਬ ਕਿ ਜਿਹੜੇ ਸ- ਸਾਰੀਆਂ ਕੁੜੀਆਂ ਘਰੋਂ ਗਰੀਬ ਹਨ, ਤੇ ਇਸੇ ਤਰ੍ਹਾਂ ਸਾਰੇ ਤੋਂ ਉਸੇ ਤਰ੍ਹਾਂ ਹੀ ਕੁੜੀ ਦਾ ਵਾਧਾ ਕਰੋ ਗੇਮਾਂ ਵਿੱਚ ਤੇ ਕੁੜੀਆਂ ਨੂੰ ਹੋਰ ਗੇਮ ਵੱਲ ਪਾਓ। ਤੇ ਮੁੰਡਿਆਂ ਨੂੰ ਵੀ ਇਹਦਾ ਮਤਲਬ ਕਿ ਜਦ ਤੱਕ ਕੁੜੀਆਂ ਸ਼ੋਅ ਮੈਚ ਕਰਾਇਆ, ਇੱਕ ਮੁੰਡਿਆਂ ਦਾ ਵੀ ਨਾਲ ਜ਼ਰੂਰ ਰੱਖੋ। ਤੁਹਾਨੂੰ ਪਤਾ ਹੀ ਆਪਣੇ ਆਉਣ ਵਾਲੇ ਪੰਜਾਬ ਦੇ ਭਵਿੱਖ ਉਹ ਕਿੱਧਰ ਨੂੰ ਜਾ ਰਿਹਾ ਹੈ। ਇਹਦਾ ਸਾਰੀ ਕਮੇਟੀ ਦਾ, ਸਾਰੇ ਪਿੰਡ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਆਹ ਪਹਿਲਾ ਟੂਰਨਾਮੈਂਟ ਹੈ ਜਿੱਥੇ ਕੁੜੀਆਂ ਦੇ ਰੇਡਰਾਂ ਤੇ ਇੰਨੇ ਪੈਸੇ ਲੱਗੇ ਆ। ਕੋਈ ਟੂਰਨਾਮੈਂਟ ਤੇ ਇੰਨੇ ਪੈਸੇ ਨਹੀਂ ਲੱਗਦੇ ਕੁੜੀਆਂ ਤੇ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ, ਪਿੰਡ ਵਾਲਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਧੰਨਵਾਦ।
ਬਹੁਤ ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਲੜਕੀਆਂ ਦਾ ਇੰਨਾ ਮਾਣ ਸਤਿਕਾਰ ਬਖਸ਼ਿਆ ਹੈ ਜਿਨ੍ਹਾਂ ਨੇ, ਕਿਉਂਕਿ ਅਕਸਰ ਦੇਖਦੇ ਹਾਂ ਕਿ ਮੁੰਡਿਆਂ ਦੇ ਮੈਚਾਂ ਦੇ ਉੱਤੇ ਪੈਸੇ ਲੱਗਦੇ ਨੇ, ਉਹਨਾਂ ਦੇ ਵੱਡੇ ਵੱਡੇ ਬਜਟ ਤੇ ਮੈਚ ਖੇਡੇ ਜਾਂਦੇ ਨੇ, ਪਰ ਬਹੁਤ ਵੱਡਾ ਧੰਨਵਾਦ ਹੈ ਇਸ ਪਿੰਡ ਦਾ, ਆਲੇ ਵਾਲੇ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਲੜਕੀਆਂ ਨੂੰ ਮਾਣ ਸਤਿਕਾਰ ਦਿੱਤਾ ਹੈ।
ਹੈਲੋ, ਹਾਂ, ਮੇਰੇ ਨਾਲ ਮੇਰੇ ਨਾਲ ਸਾਰੀ ਪ੍ਰਬੰਧਕ ਕਮੇਟੀ ਇੱਕ ਮਿੰਟ ਜੀ। ਹੈਲੋ, ਇੱਧਰ ਮੇਰੇ ਨਾਲ ਸਾਰੀ ਪ੍ਰਬੰਧਕ ਕਮੇਟੀ ਧੰਨ ਧੰਨ ਬਾਬਾ ਖਵਾਜਾ ਖਿਜ਼ਰ ਜੀ ਪਿੰਡ ਆਲੇ ਵਾਲਾ ਤੇ ਗਵਾਂਢ ਪਿੰਡ ਫਤਿਹ ਵਾਲੇ ਦੀ ਬਹੁਤ ਬਹੁਤ ਸ਼ੁਕਰੀਆ। ਪ੍ਰਧਾਨ ਪ੍ਰਤਾਪ ਸਿੰਘ ਜੀ, ਸਰਦਾਰ ਜਸੀਰ ਸਿੰਘ ਜੀ, ਮਹਿਲ ਸਿੰਘ ਜੀ, ਗੁਰਸਾਹਿਬ ਅਮਰੀਕਾ ਤੋਂ ਸੁਖਚੈਨ ਸਿੰਘ ਆਲੇ ਵਾਲਾ, ਪ੍ਰੇਮ ਸਿੰਘ ਨੰਬਰਦਾਰ, ਗੁਰਚਰਨ ਸਿੰਘ ਨਿਰਮਲ ਸਰਪੰਚ, ਆ ਸਾਰੇ ਜਿੰਨੇ ਵੀ ਸਾਡੇ ਵੀਰ ਪੁੱਜੇ ਦੇ ਮੇਲੇ ਤੇ, ਨੌਜਵਾਨ ਭਰਾ ਸ਼ਬੀਲ ਵਾਲੇ, ਸਰਦਾਰ ਗੁਲਜ਼ਾਰ ਸਿੰਘ ਆਲੇ ਵਾਲਾ, ਸਾਡੇ ਭਲਵਾਨ ਜੀ ਸੁਖਚੈਨ ਭਾਈ ਹੋਣਾ ਦਾ ਬਹੁਤ ਬਹੁਤ ਧੰਨਵਾਦ। ਸਾਰੀ ਪ੍ਰਬੰਧਕ ਕਮੇਟੀ ਦਾ ਸ਼ੁਕਰੀਆ ਜਿਨ੍ਹਾਂ ਨੇ ਮਾਣ ਵਧਾਇਆ ਸਾਡੀ ਮਾਂ ਖੇਡ ਕਬੱਡੀ ਦਾ। ਵਾਹਿਗੁਰੂ ਅੱਗੇ ਅਰਦਾਸ ਕਰਾਂਗੇ, ਕਾਮਨਾ ਕਰਾਂਗੇ ਵੀ ਅਗਲੇ ਸਾਲ ਇੱਕ ਨਿੱਕੇ ਬੱਚੇ ਦਾ ਆਪਾਂ ਪੰਜਾਹ ਮੈਚ ਸ਼ੁਰੂ ਕਰ ਦੇਣਾ, ਇੱਕ ਲੜਕੀਆਂ ਦੇ, ਇੱਕ ਵੱਡੇ ਸਾਹਣ ਭਰਾਉਣੇ ਇੱਥੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਆਲੇ ਵਾਲਾ ਦੇ ਵਿੱਚ ਜਿੰਨੇ ਵੀ ਸੰਗਤ ਪਹੁੰਚੀ ਹੈ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਅਸੀਂ ਸਾਰੀ ਸੰਗਤ ਦੇ ਰਿਣੀ ਹਾਂ ਕਿ ਜਿਨ੍ਹਾਂ ਨੇ ਆਪਣਾ ਬੜਾ ਕੀਮਤੀ ਸਮਾਂ ਕੱਢਿਆ, ਉਹ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਪਿੰਡ ਦੇ ਵਿੱਚ ਪਹੁੰਚੇ। ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਔਰ ਧੰਨਵਾਦ ਕਰਦੇ ਹਾਂ ਅਸੀਂ ਪੱਤਰਕਾਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਡਾ ਆਣ ਕੇ ਪ੍ਰੋਗਰਾਮ ਜਿਹੜਾ ਲਾਈਵ ਕੀਤਾ ਹੈ। ਧੰਨਵਾਦ ਕਰਦੇ ਹਾਂ ਅਸੀਂ ਜਿਹੜੀਆਂ ਬੀਬੀਆਂ ਆਪਣੀ ਟੀਮਾਂ ਨੂੰ ਲੈ ਕੇ ਆਈਆਂ ਹੋਈਆਂ ਨੇ, ਇੱਥੇ ਕੁੜੀਆਂ ਨੂੰ ਲੈ ਕੇ ਆਈਆਂ। ਸਾਨੂੰ ਸ਼ੌਂਕ ਸੀ ਕਿ ਅਸੀਂ ਪਹਿਲਾਂ ਮੁੰਡਿਆਂ ਦੇ ਟੂਰਨਾਮੈਂਟ ਕਰਾਉਂਦੇ ਸੀ, ਬਹੁਤ ਵਧੀਆ ਲੱਗਦਾ ਸੀ, ਬੜਾ ਉਤਸ਼ਾਹ ਦਿੰਦੇ ਸੀ, ਪਰ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਵਿਚਾਰ ਸੀ ਕਿ ਅਸੀਂ ਇਕੱਲਾ ਇੱਕ ਵਾਰੀ ਕੁੜੀਆਂ ਦਾ ਮੈਚ ਕਰਾਉਣਾ ਹੈ, ਤੇ ਉਹ ਅੱਜ ਹੋ ਸਕਿਆ ਹੈ। ਅਸੀਂ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ, ਜਿਨ੍ਹਾਂ ਸੰਗਤਾਂ ਨੇ ਇੱਥੇ ਉਗਰਾਹੀ ਦਿੱਤੀ ਹੈ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਕਿਉਂਕਿ ਇਹ ਜਿਹੜੇ ਪ੍ਰੋਗਰਾਮ ਆ, ਇਹ ਸਾਰੇ ਜਿੰਨੇ ਵੀ ਆ, ਇਹ ਉਗਰਾਹੀ ਦੇ ਨਾਲ ਹੀ ਨੇਪਰੇ ਚੜ੍ਹਦੇ ਆ। ਜਿਨ੍ਹਾਂ ਜਿਨ੍ਹਾਂ ਵੀਰਾਂ ਭਰਾਵਾਂ ਨੇ, ਮੇਰੇ ਸੱਜਣਾਂ ਨੇ ਉਗਰਾਹੀ ਦਿੱਤੀ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਔਰ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਧੰਨ ਧੰਨ ਬਾਬਾ ਖਵਾਜਾ ਪੀਰ ਜੀ ਦੇ ਮੇਲੇ ਦੇ ਨਾਲ ਸੰਗਤ ਜੁੜੀ ਰਹੇਗੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਉਗਰਾਹੀ ਦਿੰਦੇ ਰਹਿਣਗੇ। ਜਿਹੜੇ ਵੀਰਾਂ ਨੇ ਅੱਗੇ ਲਾ ਕੇ ਪ੍ਰਬੰਧ ਕੀਤਾ ਹੈ, ਜਿਨ੍ਹਾਂ ਉਗਰਾਹੀ ਕੀਤੀ ਹੈ, ਮੇਲਾ ਕਰਵਾਇਆ, ਸਾਰੀ ਸੰਗਤ ਦਾ ਧੰਨਵਾਦ, ਸਾਰੇ ਪ੍ਰਬੰਧਕਾਂ ਦਾ ਧੰਨਵਾਦ ਔਰ ਖਾਸ ਕਰਕੇ ਸੇਵਾਦਾਰਾਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ, ਸੇਵਾ ਕਰਕੇ ਆਪਣਾ ਜੀਵਨ ਸਫਲਾ ਕੀਤਾ ਹੈ। ਤੇ ਕੁੜੀਆਂ ਦਾ ਅਸੀਂ ਫੇਰ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਮੈਂਟੇਟਰ ਜਿਹੜੇ ਆਏ ਨੇ, ਮੇਰੇ ਵੀਰ ਆ, ਬੀਬਾ ਜੀ ਆਏ ਨੇ, ਮਨਦੀਪ ਕਾਂਗੇ ਜੀ ਆਏ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਬੋਲ ਸੁਣਾ ਬੋਲ ਬੋਲ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ, ਕੁੜੀਆਂ ਨੂੰ ਉਤਸ਼ਾਹਿਤ ਕੀਤਾ ਹੈ, ਕਬੱਡੀ ਵੱਲ ਪ੍ਰੇਰਿਆ ਹੈ, ਖੇਡਾਂ ਵੱਲ ਪ੍ਰੇਰਿਆ, ਨਸ਼ਿਆਂ ਤੋਂ ਦੂਰ ਕੀਤਾ ਹੈ। ਇਹਨਾਂ ਦਾ ਖਾਸ ਕਰਕੇ ਕੋਟਿ ਕੋਟ ਧੰਨਵਾਦ। ਇੰਨਾ ਹੀ ਕੁਝ ਕਹਿੰਦਾ ਆਇਆ ਸਮਾਂ ਦਾ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਿਆਰਯੋਗ ਨੇ ਕਬੱਡੀ ਨੂੰ ਪਿਆਰ ਕਰਨ ਵਾਲੇ ਵੀਰ ਬਹੁਤ ਵੱਡਾ ਸਾਲਾਨਾ ਜੋੜ ਮੇਲੇ ਦੇ ਕਬੱਡੀ ਦਾ ਸ਼ੋਅ ਮੈਚ ਮਨਾਉਣ ਜਾ ਰਹੇ ਆ। ਧੰਨ ਧੰਨ ਬਾਬਾ ਸਿੱਧ ਸਲਵਰਾਂ ਦੀ ਯਾਦ ਵਿੱਚ ਪਿੰਡ ਸਾਰਗੜੇ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਵੱਡੀਆਂ ਰੌਣਕਾਂ ਲੱਗਣਗੀਆਂ। ਦਸ ਜਿਹੜੀ ਗਾਤਾ ਦਿਲ ਦੀਆਂ ਡਾਇਰੀਆਂ ਤੇ ਨੋਟ ਕਰ ਲਓ। ਸਾਡਾ ਦਇਆ ਸਾਰਗੜਾ ਕਬੱਡੀ ਪਲੇਅਰ, ਜਿਹਦਾ ਵੱਡੀ ਗੱਡੀ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਣਾ, ਮੇਰੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਗੱਡੀ ਦੇਣ ਜਾ ਰਹੇ ਆ ਬਿੱਲਾ ਕੋਟਲਾ ਅਮਰੀਕਾ ਤੋਂ ਤੇ ਉਹਨਾਂ ਦੇ ਨਾਲ ਕਲਾਸ ਅਮਰੀਕਾ ਤੋਂ, ਲਾਲੀ ਸਰਪੰਚ, ਕਰਨ ਭਲਵਾਨ ਤੇ ਕਰਨ ਪ੍ਰਧਾਨ ਜੋਬਨ ਇਟਲੀ, ਥਿੰਦ ਯੂ ਐਸ ਏ ਤੋਂ ਤੇ ਜਗਵੀਰ ਮਾਨ, ਜੁੱਧਵੀਰ ਨੰਬਰਦਾਰ, ਇਹ ਸੱਦੇ ਪੱਤਰ ਲਾ ਰਹੇ ਵੀ ਵੱਡਾ ਕਬੱਡੀ ਦਾ ਸ਼ੋਅ ਮੈਚ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਦਾ ਤੋਤਾ ਸਿੰਘ ਵਾਲਾ ਮੋਗਾ, ਗੁਰਬਖਸ਼ੀਰ ਡੀਪੀ ਸਾਹਿਬ ਦੀ ਟੀਮ ਤੇ ਦੂਜੇ ਪਾਸੇ ਭਾਈ ਲੱਦਾ ਜੀ ਕਬੱਡੀ ਲੱਧੂ ਲੱਧੂ ਪ੍ਰੀਤ ਦੀ ਟੀਮ, ਦੈ ਸਾਰਗ ਦੀ ਟੀਮ, ਘੁੱਸੇ ਜੱਗੇ ਦੀ ਟੀਮ, ਕੁਲਵੀਰ ਨਵੇਂ ਪਿੰਡ ਦੀ ਟੀਮ ਖੇਡੂਗੀ। ਸਮੂਹ ਸੰਗਤ ਸੱਦੇ ਲਾ ਰਹੀ ਆ ਤੇ ਸਾਡੇ ਵੱਲੋਂ ਬੇਨਤੀ ਸਮੂਹ ਸੰਗਤ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਡੀ ਗੁਰਜਾਰ ਸਿੰਘ ਜੀ ਆਲੇ ਵਾਲਾ, ਭਲਵਾਨ ਜੀ ਜਗਦੇਵ ਕਾਲੀਆ, ਲਵ ਕਾਲੇ ਕੇ ਭਾਈ ਸਕੈਨ, ਸਾਰੇ ਪੁਆਇੰਟਾਂ ਦਾ ਗੱਬਰ ਸੌਰ ਦਾ Sadi Dharti Sade Lok ਚੈਨਲ ਤੋਂ ਹਰਨੇਕ ਸਿੰਘ ਦਾ ਬਹੁਤ ਬਹੁਤ ਧੰਨਵਾਦ।